ਆਪਾਂ ਚੱਲੇ ਆ ਜੀ ਯੂਰਪ ਤੇ ਆਪਣਾ ਭਰਾ ਆਇਆ ਹੈਪੀ ਜਰਗੜੀ, ਮਿਲਣ ਆਇਆ ਆਪਾਂ ਨੂੰ। Thank you bro. ਹੋਰ ਫਿਰ ਹੈਪੀ ਕਿੱਦਾਂ?
ਕਿਰਪਾ, ਵਾਹਿਗੁਰੂ ਤੈਨੂੰ ਬਹੁਤ ਤਰੱਕੀ ਬਖਸ਼ੇ।
Thank you bro, thank you so much. ਆ ਗਏ ਜੀ ਬੰਦੇ ਆਪਣੇ ਭਲਵਾਨ, ਠੀਕ ਆ, ਯੂਰਪ ਜਾਣੇ ਵਾਲੇ। ਲਵਲੀ ਵੀਰਾ ਅੰਬਰਸਰੀਆ ਤੇ ਨਾਲ ਆਪਣਾ ਢੋਲਾ ਭਲਵਾਨ ਭੂਮੇ ਵਾਲਾ ਪਹੁੰਚ ਚੁੱਕੇ ਨੇ ਖੰਨੇ ਦੀ ਧਰਤੀ ਤੇ। Welcome ਭਲਵਾਨ ਜੀ ਖੰਨਾ।
ਧੰਨਵਾਦ ਜੀ।
ਢੋਲੇ ਭਲਵਾਨ ਦੀ ਤਿਆਰੀ ਆ ਭਾਈ ਯੂਰਪ ਜਾਣ ਦੀ। ਲਵਲੀ, ਕਿਵੇਂ ਆ ਫਿਰ, ਤਿਆਰੀ ਆ?
ਹਾਂਜੀ, ਤਿਆਰੀ ਭਾਈ ਪੂਰੀ।
ਦੀਪ ਸ਼ੇਰਗਿੱਲ।
ਬੰਦੇ ਭਾਈ ਤਿਆਰ ਬਰ ਤਿਆਰ ਨੇ ਜਾਣ ਨੂੰ।
ਹਾਂ, ਉਧਰ ਵੀਰ।
ਚੱਲਦੇ ਨੇ ਮੁੰਡੇ ਨੂੰ ਲੈ ਜਾਓ।
ਪੈ ਚੱਲੀ।
ਅਨੂ ਬੁੱਢਾ ਥੇ, ਗੋਲਾ ਸੰਧਵਾਂ, ਜੋਧਾ ਕਾਸ, ਈਗਲ ਮਾਡਲ ਦੇ ਮਿਲ ਗਏ ਭਾਈ ਸਾਰੇ ਬੰਦੇ।
ਲੱਭ ਗਏ ਨਾ ਬੰਦੇ ਗਵਾਚ।
ਢੰਡੋਲੀ ਵਾਲਾ ਗਗਨ ਹੈ ਜੀ ਕਿੱਟਾਂ ਦੇਣ।
40 ਕਿਲੋ ਹੁਣ 40 ਕਿਲੋ ਹੈਗਾ ਇਹ ਤੋਂ ਪਹਿਲਾਂ ਇਹ ਤਾਂ ਵਧਣਾ ਬਈ। ਭਰੇ ਆ ਆਪਣਾ, ਇਹ ਆਪਣੇ ਬੈਗਾਂ ਦਾ ਵੀ ਹੋਣਾ ਵਾ।
ਓਕੇ।
ਚੱਲ ਉਸਤਾਦ ਫਿਰ।
ਰੇਸ਼ਮ ਭਰਾ ਮਿਲ ਗਿਆ। ਰੇਸ਼ਮ, ਕਿੱਦਾਂ ਭਰਾ?
ਵਧੀਆ ਵਧੀਆ ਜੀ, ਠੀਕ ਠਾਕ, ਚੜ੍ਹਦੀ ਕਲਾ।
ਮਾਝੇ ਨਾਲ ਮਾਝਾ ਖਹਿੰਦਾ ਮਿੱਤਰੋ, ਈਗਲ ਮਾਡਲ ਭੰਗੜਾ ਪੈਂਦਾ ਮਿੱਤਰੋ। ਪਹੁੰਚ ਗਏ ਜੀ ਏਅਰਪੋਰਟ। ਬੰਦੇ ਦੇਖ ਲਓ ਆਪਣੇ ਸੁੱਤੇ ਪਏ ਆ। ਕੁਛ ਨਹੀਂ ਪਤਾ ਵੀ ਕਿੱਥੇ ਆ ਗਏ, ਕਿੱਥੇ ਨਹੀਂ। ਪੂਰੇ ਸੁੱਤੇ ਪਏ ਆ।
ਸਾਲਾ ਦਾ ਟਾਈਮ ਨਾਲ ਲੈ।
ਉੱਠੋ ਭਲਵਾਨ ਜੀ।
ਕਹਿੰਦਾ ਟਾਈਮ ਨਾਲ ਲੈ ਆਇਆ।
ਹੋ ਸਾਲਿਓ ਪੱਕੇ ਤੌਰ ਤੇ ਚੱਲੇ ਹਾਲੈਂਡ?
ਨਹੀਂ ਉਸਤਾਦ, ਖੇਡਣ ਚੱਲੇ ਆ।
ਹੈਂ?
ਨਹੀਂ, ਖੇਡਣ ਚੱਲੇ।
ਖੇਡਣ ਚੱਲੇ ਹੋ? ਸਮਾਨ ਤਾਂ ਐਂ ਇਕੱਠਾ ਕਰਿਆ ਕਿਸੇ ਨੇ, ਖਿਡਾਉਣ ਚੱਲੇ ਹੁੰਦੇ ਕਿਸੇ ਨੂੰ। ਹੈਂ? ਉਹ ਇਦਾਂ ਨਹੀਂ ਹੋਣੀ ਮਹਾਰਾਜ, ਕਲੱਚ ਦੱਬ ਇਹਦਾ।
ਨੱਪਦਾ ਨੱਪਦਾ ਨੱਪਦਾ।
ਹੈਂ? ਚੱਕ ਦੇ ਫੱਟੇ ਢੋਲੇ। ਰੇਸ਼ਮ ਭਰਾ, ਸਾਰੇ ਬੰਦੇ ਭਾਈ ਯੂਰਪ ਜਾ ਰਹੇ ਆ।
ਇਹ ਵਲੌਗ ਦੇ ਕਰੂ ਕਮਾਈ ਲੱਗਦਾ ਮੈਨੂੰ।
ਆਉਂਦਾ ਪਏ 25-30 ਰੁਪਏ ਬੱਬੂ।
ਹੈਂ?
ਆਉਂਦਾ ਪਏ 25-30 ਰੁਪਏ।
ਨਾ, ਹਾਲੇ ਤਾਂ 10 ਹੀ ਆਉਣ ਲੱਗਿਆ।
ਇਹ 25 ਦੀਆਂ ਕਦੋਂ ਕੰਮ ਪਹੁੰਚੂਗਾ?
ਪਹੁੰਚ ਜੂਗਾ 2 ਮਹੀਨੇ ਤੱਕ।
ਸਿਰਫ?
ਹਾਂ।
ਨਹੀਂ ਨਹੀਂ, ਮਹੀਨੇ ਦੇ ਵਿੱਚ ਪਹੁੰਚਾ ਦੇਣਾ।
ਸਹੀ ਆ, ਸਹੀ ਆ।
ਹੈਂ?
ਢੋਲੇ ਭਲਵਾਨ, ਤੂੰ ਕੁਝ ਵੀ ਕਰ ਸਕਦਾ।
ਬਲੌਗ ਤੇ ਫੇਲ ਹੋਣੇ ਸਾਰੇ ਚੱਲਣੇ। ਇਹ ਮੱਲੀਆਂ ਵਾਲਾ ਬੱਕਰਾ ਕੁਝ ਵੀ
ਕਰ ਸਕਦਾ ਇਹ।
ਵਲੌਗ ਨਹੀਂ ਫਿਰ ਚੱਲਣੇ ਹੈਗੇ ਫੇਲ।
ਮੋਢੇ ਮੋਢੇ ਕੰਨੋਂ ਲਾਈ।
ਮਾਰ ਕੈਮਰਾ ਫੌਜੀ ਯਾਰ।
ਆਹ ਦੇਖ ਲਓ ਭਾਈ, ਏਅਰਪੋਰਟ ਤੇ ਐਂ ਹੁੰਦਾ, ਗੰਢਾਂ ਬੰਨ੍ਹਣ ਲੱਗ ਗਏ ਇਹ। ਰਾਜੇ, ਕੀ ਆ ਇਹਦੇ ਵਿੱਚ ਹਨੂ?
ਇਹ ਭਾਜੀ ਕਾਰਤੂਸ।
ਢੋਲਾ ਭਲਵਾਨ, ਢੋਲੇ ਵਾਸੀਆਂ ਆਉਣ ਲੱਗੀਆਂ।
ਬੜੀ ਬਹੁਤ।
ਨੀਂਦ ਆਉਂਦੀ ਆ?
ਇਹ ਤੇ ਬਹੁਤ ਮੈਂ ਮਾੜਾ ਹੀ ਜਾ।
ਹੈਂ? ਲਵਲੀ ਭਾ।
ਹਾਂਜੀ ਉਸਤਾਦ।
ਕਿੱਦਾਂ?
ਓਕੇ ਰਿਪੋਰਟ ਆ।
ਤਿਆਰੀ ਹੈ ਪੂਰੀ ਫਿਰ?
ਹਾਂ, ਤਿਆਰੀ ਬਸ।
ਖੌਰੂ ਪਾਇਆ ਦਿੱਲੀ ਏਅਰਪੋਰਟ ਤੇ। ਆ ਜਾ, ਗੱਜਣ ਕੋਲ ਚੱਲਦੇ ਆ। ਗੱਜਣ, ਕਿੱਦਾਂ ਫਿਰ?
ਵਧੀਆ ਭਾਜੀ, ਵਧੀਆ।
ਸੈੱਟ ਆ?
ਹੋਰ ਜੀ।
ਤਿਆਰੀ ਹੈ ਯੂਰਪ ਦੀ?
ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਆ, ਠੀਕ ਆ।
ਗੁਰਦਾਸ ਕੋਲ ਚੱਲਦੇ ਆਂ। ਗੁਰਦਾਸ ਕਿੱਦਾਂ?
ਵਧੀਆ ਭਾਈ, ਵਧੀਆ।
ਤਿਆਰੀ ਆ ਹੋਲੈਂਡ ਦੀ?
ਪੂਰੀ ਪੂਰੀ ਬਈ, ਪੂਰੀ।
ਪੂਰੀ ਸੈੱਟ ਆ। ਆ ਸਾਰੇ ਆ ਗਏ ਭਰਾ ਆਪਣੇ ਭਾਈ। ਅਨੂ ਵੀਰੇ ਨੱਤੀਆਂ ਦਿਖਾ ਦੇ ਇੱਕ ਵਾਰ ਬਸ
ਹਾਂਜੀ।
ਇਹ ਢੋਲੀ ਆ,
ਕਰੀ ਇੱਕ ਵਾਰ ਉਹ ਤੋਂ ਪਰਲੇ ਕੋਲ
ਉਹ ਢੋਲ
ਇਹ ਢੋਲੀ ਆ,
ਪਰਲੀਆਂ ਢੋਲ ਲੈ ਲਿਆ।
ਲੈ ਲਿਆ ਵਾ, ਢੋਲ ਲੈ ਲਿਆ ਵਾ ਹਨਾ। ਮੈਚ ਮੂਚ ਤੇ ਚੱਲ ਉੱਥੇ ਖੇਡਣੇ ਹੀ ਆ, ਫਿਰ ਇੰਜੋਇਮੈਂਟ ਵੀ ਕਰਿਆ
ਹਾਂ
ਮਗਰੋਂ
ਕਰਾਂਗੇ ਤੁਹਾਡਾ।
ਪੱਕੀ ਗੱਲ ਆ।
ਉੱਤੋਂ ਬਣਾਉਣੇ ਜਿਹੜੇ
ਮੈਂ ਕਿਹਾ ਵੀ ਵੇਖੀ ਢੋਲ
ਕਿੰਨੇ ਉੱਤੋਂ ਕਿੰਨੇ ਕੁ ਪੈਸੇ ਬਣ ਜਾਂਦੇ ਆ?
ਉੱਤੋਂ ਦੇਖ ਵੀ ਕਬੱਡੀ ਤੋਂ ਜ਼ਿਆਦਾ ਬਣ ਜਾਂਦੇ ਆ,
ਅਸੀਂ ਕਿਤੇ ਬਾਜੇ ਵਾਲੇ ਆ।
ਤਾਂ ਹੀ ਮੁੰਦਰਾਂ ਪਾਈਆਂ ਵੀ ਵੱਧ ਹੀ ਬਣ ਜਾਂਦੇ ਆ।
ਉਹ ਜੋਧਾ ਜਾਂਦਾ ਸੀ ਬਿੱਟੂ ਪਰ ਹੀ ਨਾ ਸੈੱਟ ਆ।
ਇਹ ਬਲੌਗ
ਅਮਰਤ ਆ ਗਿਆ ਆਪਣਾ ਭਾਈ ਬਰਸਾਲਪੁਰੀ ਆ। ਅਮਰਤ ਕਿੱਦਾਂ ਭਰਾ, ਗੁੱਡ ਫੀਲ ਕਰਦਾ?
ਵਧੀਆ ਓਕੇ ਪੂਰੀ।
ਠੀਕ ਆ ਠੀਕ ਆ। ਵੀਰੇ ਦੁਨੀਆ ਦੇ ਹਜੇ ਮਾਤੜ ਬੰਦੇ ਵੀ ਹੈਗੇ ਆ। ਆਹ ਦੇਖ ਲਓ ਏਅਰਪੋਰਟ ਤੇ ਖੜੇ ਆ। ਇਹਨਾਂ ਨੇ ਇਕੱਲੀ ਪੈਪਸੀ ਲੈਣੀ ਆ। ਇਹਨਾਂ ਨੂੰ ਘੰਟਾ ਹੋ ਗਿਆ ਉਲਝਿਆਂ ਨੂੰ। ਇਹਨਾਂ ਨੂੰ ਪੈਸੇ ਨਹੀਂ ਪੇ ਕਰਨੇ, ਕਿੱਥੋਂ ਪੇ ਕਰਨੇ ਆ। ਲਵਲੀ ਕਿੱਦਾਂ?
ਉਸਤਾਦ ਕਢਾਉਣੇ ਟਾਈਮ ਲੱਗਣ ਡਿਆ।
ਟੋਲੇ
ਉਹ ਆਪ ਵੇਚ ਦੇ।
ਹਰਮਿੰਦਰ, ਇਹ ਵੀਰੇ ਜਮਾਂ ਹੀ ਮਾਤੜ ਬੰਦੇ ਨੇ ਇਹ। ਦਿਹਾਤੀ। ਨਿਰਮਲ ਭਾ ਕੀ ਕਹੋਗੇ?
ਤੂੰ ਕਮਾਈ ਕਰੇਗਾ।
ਜੋਧੇ ਆਜਾ ਭਰਾ। ਜੋਧਾ ਘਸ ਮੇਰੇ ਵੀਰਿਓ। ਸੈੱਟ ਆ?
ਸੈੱਟ ਭਾਜੀ, ਸੈੱਟ, ਕਿਰਪਾ।
ਬਿੱਟੂ ਬੋਰ ਹੀਰਾ
ਹਾਂਜੀ ਭਾਜੀ।
ਕੀ ਕਹਿੰਦੇ ਕਾਫੀ ਓਕੇ ਆ? ਹਾਂਜੀ ਆਪਾਂ ਪਹੁੰਚ ਚੁੱਕੇ ਹਾਂ ਜੀ ਹਾਲੈਂਡ। ਵੇਟ ਕਰ ਰਹੇ ਹਾਂ ਬੈਗਾਂ ਦੀ। ਸਾਰੇ ਭਰਾ ਆਪਣੇ ਪਹੁੰਚ ਗਏ ਸਕਿਪ ਹੋਲ ਏਅਰਪੋਰਟ ਹਾਲੈਂਡ। ਨਿਰਮਲ ਲੋਪੋਂਗੇ ਨਾਲ ਤੁਹਾਡੀ ਗੱਲਬਾਤ ਕਰਾਉਣਾ। ਨਿਰਮਲ ਕਿੱਦਾਂ ਰਿਹਾ ਸਫ਼ਰ ਜਹਾਜ਼ ਦਾ ਫਿਰ?
ਮਹਾਰਾਜ ਕੀ ਹਾਲ? ਵਧੀਆ, ਬਹੁਤ ਵਧੀਆ ਰਿਹਾ ਭਾਜੀ, ਸੈੱਟ ਰਿਹਾ ਜਮਾਂ ਹੀ ਐ।
ਸੈੱਟ ਰਿਹਾ?
ਦਿਲ ਜਿਹਾ ਨਹੀਂ ਲੱਗਣ ਦਿਆ ਹੁਣ, ਪਤਾ ਨੀ ਕੀ ਗੱਲ ਆ।
ਠੀਕ ਆ ਠੀਕ ਆ। ਦਿਲ ਨਹੀਂ ਲੱਗਦਾ?
ਯਾਦ ਜੀ ਆਉਂਦੀ ਘਰ ਦੀ।
ਯਾਦ ਆਉਂਦੀ ਆ ਘਰਦਿਆਂ ਦੀ। ਹੈ ਬਿੱਟੂ ਪੁਰ ਹੀਰਾ, ਲਵਲੀ ਬੇਰਾ, ਕੁਲਦੀਪ ਢੋਲਾ, ਅਮਰਤ, ਉਹ ਖੜਾ ਮੱਲੀਆਂ ਵਾਲਾ ਰਮਨ ਬੱਕਰਾ, ਰੇਸ਼ਮ, ਮੱਗਾ। ਆ ਗਏ ਬੈਗ? ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਹਾਲੈਂਡ। ਵੇਟ ਕਰ ਰਹੇ ਹਾਂ ਬੈਗਾਂ ਦੀ। ਸਾਰੇ ਭਰਾ ਆਪਣੇ ਪਹੁੰਚ ਗਏ ਸਕਿਪ ਹੋਲ ਏਅਰਪੋਰਟ ਹਾਲੈਂਡ। ਨਿਰਮਲ ਲੋਪੋਂਗੇ ਨਾਲ ਤੁਹਾਡੀ ਗੱਲਬਾਤ ਕਰਾਉਣਾ। ਨਿਰਮਲ, ਕਿੱਦਾਂ ਰਿਹਾ ਸਫ਼ਰ ਜਹਾਜ਼ ਦਾ ਫਿਰ?
ਮਹਾਰਾਜ ਕੀ ਹਾਲ? ਵਧੀਆ, ਬਹੁਤ ਵਧੀਆ ਰਿਹਾ ਭਾਜੀ।
ਸੈੱਟ ਰਿਹਾ?
ਸੈੱਟ ਰਿਹਾ ਜਮਾਂ ਹੀ ਐ। ਦਿਲ ਜਿਹਾ ਨਹੀਂ ਲੱਗਣ ਦਿਆ ਹੁਣ, ਬਣੀ ਕੀ ਗੱਲ।
ਠੀਕ ਆ, ਠੀਕ ਆ। ਦਿਲ ਨਹੀਂ ਲੱਗਦਾ?
ਆ ਯਾਦ ਜੀ ਆਉਂਦੀ ਘਰ ਦੀ।
ਯਾਦ ਆਉਂਦੀ ਆ ਘਰਦਿਆਂ ਦੀ ਹੈ। ਬਿੱਟੂ ਪੁਰ ਹੀਰਾ, ਲਵਲੀ ਬੇਰਾ, ਕੁਲਦੀਪ ਢੋਲਾ, ਅਮਰਤ, ਉਹ ਖੜਾ ਮੱਲੀਆਂ ਵਾਲਾ ਰਮਨ ਬੱਕਰਾ, ਰੇਸ਼ਮ, ਮੱਗਾ। ਭਾਜੀ ਹੁਣੀ ਆਇਆ ਲੈਣ।